ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਹਾਂਜੀ ਵਧੀਆ। ਅੰਮ੍ਰਿਤ, ਸਕੂਟੀ ਨਾ ਅੰਦਰ ਹੀ ਲੈ ਆ, ਫਿਰ ਨਾ ਰੋਡ ਤੋਂ ਜਾਣਾ ਹੁੰਦਾ ਵਾ ਕਿਸੇ ਨੇ।
ਚਲੋ ਹਾਂਜੀ। ਕਿਵੇਂ ਮੈਮ, ਸਰ ਹੁਣ ਠੀਕ ਆ?
ਹਾਂ, ਹੁਣ ਠੀਕ ਆ। ਤੁਹਾਨੂੰ ਹੀ ਉਡੀਕਣ ਡਏ। ਮਨਜੋਤ, ਅੰਮ੍ਰਿਤ ਆਈ ਜੇ।
ਹੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਆਪਣਾ ਵੀ ਸਰ। ਬੜਾ ਵਧੀਆ ਲੱਗਾ ਮੈਨੂੰ ਸੁਣ ਕੇ ਕਿ ਤੁਸੀਂ ਵਾਪਸ ਆ ਗਏ ਜੇ, ਬੜੀ ਖੁਸ਼ੀ ਹੋਈ।
ਆਹ ਲੱਗਾ ਤਾਂ ਮੈਨੂੰ ਵੀ ਵਧੀਆ ਵਾ। ਚੱਲ ਉਧਰ ਆ ਜਾ, ਗੱਲਾਂ ਕਰਦੇ।
ਸੋਨੂੰ ਫੇਰ ਡਹਿ ਪਿਆ ਉਹਦੇ ਨਾਲ ਫਿਰਨਾ, ਇਹ ਸੁਧਰ ਜਾਊਗਾ ਮੁੰਡਾ ਦੱਸ। ਇਹਨੇ ਹੁਣ ਫਿਕਰ 'ਚ ਪਾਤਾ ਮੈਨੂੰ। ਚਲੋ ਕੰਮ ਤੇ ਉਦਾਂ ਕਰਦਾ ਵਾ, ਪਰ ਬਾਹਰ ਹੀ ਨਾ ਤੁਰਿਆ ਫਿਰੇ, ਆਪਣੇ ਘਰ ਦਾ ਹੀ ਕੰਮ ਵੇਖੇ। ਹਾਂ, ਤੇ ਮੁੰਡਿਆਂ ਨਾਲ ਤੁਰਿਆ ਫਿਰਦਾ ਵਾ ਤੇ ਹਟਦਾ ਹੀ ਨਹੀਂ, ਯਾਰੀ ਨਹੀਂ ਉਹਦੀ ਛੱਡਦਾ। ਪਤਾ ਨਹੀਂ ਕੀ ਗੱਲ ਹੋਈ ਹੈ। ਬੰਦਾ ਵਾ ਆਪਣੇ ਘਰ ਬਹਿੰਦਾ, ਜੇ ਨਹੀਂ ਕੋਈ ਕੰਮ ਕਾਰ ਹੈ- ਹੈਗਾ ਤੇ ਆਪਣੇ ਘਰੇ ਅੰਦਰੇ ਬੰਦਾ ਟੀਵੀ ਲਾਵੇ, ਬਵੇ, ਖਲੋਵੇ, ਆਪਣੇ ਪਰਿਵਾਰ 'ਚ ਬਵੇ। ਮੁੰਡੇ ਨੇ ਇਹਨੇ ਚੰਗੀ ਗੱਲ ਕੀਤੀ।
ਕਿੱਥੇ ਬੈਠੇ ਆ? ਇੱਥੇ ਬੈਠੇ?
ਆਹੋ, ਦੱਸੋ।
ਮੈਂ ਕਿਹਾ ਪੈਸੇ ਪੂਸੇ ਹੈਗੇ ਹੁਣ ਤੁਹਾਡੇ ਕੋਲ?
ਉਹ ਮੈਂ ਤੇ ਥਾਣੇ ਆਇਆ ਵਾਂ, ਮੈਂ ਪੈਸੇ ਲੈ ਕੇ ਆਇਆ ਵਾਂ, ਉਹਦਾ ਮੈਨੂੰ ਪੈਸੇ ਦਿੱਤੇ ਆ। ਤੂੰ ਮੇਰੇ ਕੋਲ ਪੈਸੇ ਮੰਗਣ ਡਈ ਆ। ਹੁਣ ਚੁੱਪ ਹੋ ਗਈ, ਕੀ ਕਰਨੇ ਕੀ ਆ ਦੱਸ ਵੀ ਨਾਲ ਗਾੜੀ ਕੇ।
ਮੈਂ ਆਖਣ ਡਈ ਆ ਵੀ ਪੈਕਿੰਗ ਪੂਕਿੰਗ ਤੇ ਕਰ ਲਈ ਆ ਕੱਪੜਿਆਂ ਦੀ।
ਹਾਂ।
ਸੁਮਨ ਨੂੰ ਮੈਂ ਆਖਿਆ ਸੀ, ਪਤਾ ਨਹੀਂ ਚਲੋ ਮਹਾਰਾਜ ਕਿਹੜੇ ਵੇਲੇ ਲੋੜ ਪਾ ਦੇਵੇ।
ਅੱਛਾ।
ਤੇ ਤਾਂ ਮੈਂ ਆਖਿਆ ਵੀ ਚੱਲ ਤੁਹਾਨੂੰ ਪੁੱਛਦੀ ਆ ਵੀ ਲਿਆ ਕੇ ਰੱਖੋ ਕੁਛ ਪੈਸੇ।
ਕਿੰਨੇ ਕੁ ਪੈਸਿਆਂ ਦੀ ਲੋੜ ਵਾ?
ਹੁਣ ਕੀ ਪਤਾ ਡਾਕਟਰਾਂ ਦੇ ਹੱਥ ਵੱਸ ਵਾ, ਕਿੰਨੇ ਮੰਗ ਲੈਣੇ ਉਹਨਾਂ ਨੇ। ਹੁਣ ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਇਆ ਤੇ ਕੋਲ ਚਾਹੀਦਾ ਹੀ ਆ।
ਪੰਜਾਹ ਹਜ਼ਾਰ ਇਹਨਾਂ ਦੇ ਮੈਂ ਨਾ ਮੇਰੇ ਕੋਲ ਕਿੱਥੇ ਹੋਣਾ, ਉਹ ਤੇ ਪੈਸੇ ਤੇ ਬੈਂਕ 'ਚ ਵਾ। ਤੇ ਜੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਤੇ ਪੰਜਾਹ ਦੀ ਲੋੜ ਨਹੀਂ ਗੀ, ਲੱਖ ਦੀ ਲੋੜ ਪੈਣੀ ਆ। ਇਹ ਆ ਵੀ ਰਾਹ 'ਚ ਵਧਾਈਆਂ ਵੀ ਲੋਕਾਂ ਨੇ ਮੰਗਣੀਆਂ, ਉੱਥੇ ਨਰਸਾਂ ਵੀ ਵਧਾਈਆਂ ਮੰਗਦੀਆਂ ਹੁੰਦੀਆਂ, ਸਫਾਈ ਵਾਲੀਆਂ ਵਧਾਈ ਮੰਗਦੀਆਂ, ਤੇ ਮੈਨੂੰ ਵੀ ਚਾਹੀਦਾ ਪੰਜਾਹ ਤੇ ਤੁਸੀਂ ਲੈ ਕੇ ਪੰਜਾਹ ਮੈਨੂੰ ਚਾਹੀਦਾ। ਇੱਥੇ ਸੌ ਆਇਆ ਆਇਆ ਗਿਆ ਆਉਣਾ ਵਾ ਕਿਸੇ ਨੇ ਨਾ ਕਿਸੇ ਨੇ ਵਧਾਈ ਦੇਣ। ਤੇ ਤੂੰ ਏਦਾਂ ਕਰ, ਸੋਨੂੰ ਘਰ ਵਾ?
ਸੋਨੂੰ ਘਰੇ ਹੀ ਆ।
ਆ ਲੈ ਏਟੀਐਮ ਲੈ ਜਾ, ਉਹਨੂੰ ਕਹਿ ਰੁਪਈਆ ਲੱਖ ਕਢਾ ਕੇ ਲਿਆ।
ਤੁਸੀਂ ਕਢਾ ਲਏ ਹੁੰਦੇ ਸਗੋਂ।
ਆ ਲੈ, ਮੇਰੇ ਤੇ ਪਾਸੇ ਦੋਹਣ ਡੇ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ ਤਾਂ ਕਢਾਉਣ ਨੂੰ ਤੇ ਮੈਂ ਹੀ ਕਢਾ ਲੈਣੇ ਸੀ। ਤੁਰਿਆ ਮੇਰੇ ਕੋਲ ਜਾਣ ਨਹੀਂ ਡਿਆ ਤੇ ਤੁਸੀਂ ਮੈਨੂੰ ਡੇ ਸਤਾਉਣ ਹੁਣ। ਜਾਂ ਉਹਨੂੰ ਸੋਨੂੰ ਨੂੰ ਦੇ ਦੇ ਪੈਸੇ, ਉਹਨੂੰ ਕਹਿ ਹਾਂ ਕਢਾ ਲਿਆ।
ਤੇ ਟੀਕਾ ਟੂਕਾ ਲਵਾ ਲਿਓ, ਦਵਾਈ ਲੈ ਆਓ ਨਾਲੇ।
ਕੋਈ ਨਹੀਂ, ਲਵਾ ਲਾਂਗੇ। ਕਿਤੇ ਰੇਤ ਰੂਤ ਨਹੀਂ ਹੈਗੀ ਕਿਤੇ?
ਰੇਤ ਮੈਂ ਕਿਹਾ ਕੀ ਕਰਨੀ ਆ?
ਸਿਰ 'ਚ ਪਾਉਣੀ ਆ, ਮੇਰੇ ਪੀੜ ਹੋਣ ਡਈ ਆ। ਮੈਂ ਆਖਣ ਡਿਆ ਰੇਤ ਗਰਮ ਕਰਕੇ ਤੇ ਉਹ ਪੋੜਲੀ ਜੀ ਬਣਾ ਕੇ ਤੇ ਚੱਲ ਸੇਕ ਦਿੰਨੇ ਆ ਤੇ ਮੈਂ ਠੀਕ ਹੋ ਜਾਊਂਗਾ। ਜੇ ਖੂਨ ਖਾਨ ਖਲੋਤਾ ਹੋਊ ਤੇ ਤੁਰ ਪਊਗਾ।
ਰੇਤ ਨਹੀਂ ਹੈਗੀ।
ਹੋਰ ਮੈਂ ਰੇਤ ਨਾਲ ਕੀ ਕਰਨਾ?
ਮੈਂ ਕਿਹਾ ਰੇਤ ਨਹੀਂ ਹੈਗੀ, ਰੋੜਾ ਗਰਮ ਕਰ ਦਿੰਨੇ ਆ।
ਉਹ ਜਾਂ ਮੈਂ ਆਪੇ ਗਰਮ ਕਰ ਲੂੰਗਾ, ਤੁਸੀਂ ਮੇਰਾ ਕੀ ਖਿਆਲ ਰੱਖਣਾ ਵਾ? ਆ ਏਟੀਐਮ ਦੇ ਦੇ ਹੁਣ ਉਹਨੂੰ ਸੋਨੂ ਨੂੰ ਜਾ ਕੇ, ਉਹ ਬੰਦ ਹੋ ਜਾਣੇ ਏਟੀਐਮ, ਮੁੜ ਕੇ ਬੰਦ ਸ਼ਟਰ ਜਿਹਾ ਸੁੱਟ ਦਿੰਦੇ ਆ।
ਸਾ ਪੈਸੇ ਨਿਕਲ ਆਉਣਗੇ ਸਾਰੇ ਅੱਜ ਹੀ।
ਮੇਰੇ ਨਾਲ ਸਵਾਲ ਜਵਾਬ ਨਾ ਬਹੁਤੇ ਕਰ ਚੰਗਾ, ਜਿੰਨੇ ਨਿਕਲਦੇ ਨੇ ਕਢਾ ਲਾ ਉਹਨੂੰ ਕਹਿ। ਕਰਦੀ ਕੀ ਆ, ਸਾਰੇ ਨਿਕਲ ਜਾਣਗੇ, ਨਹੀਂ ਨਿਕਲ ਜਾਣਗੇ, ਕਰਦੀ ਆ। ਤੈਨੂੰ ਮੈਂ ਆਖਿਆ ਇਹ ਉਹ- ਉਹਨੇ ਕਢਾ, ਉਹਨੂੰ ਕਹੇ ਇੱਕ ਲੱਖ ਕਢਾਵੀਂ ਹੁਣ। ਸਿਰ ਖਾਣ ਨੂੰ ਆ ਗਈ ਮੇਰਾ। ਸੱਚੇ ਪਾਤਸ਼ਾਹ ਕਿਰਪਾ ਕਰਦੀ, ਸੁੱਖ ਸੁੱਖਾਂ ਦੀਆਂ ਕੰਮ ਹੋਵੇ ਸਾਡਾ, ਸਾਨੂੰ ਵਧਾਈਆਂ ਮਿਲਣ। ਮਹਾਰਾਜ ਤੂੰ ਹੀ ਆ ਦੇਣ ਵਾਲਾ ਦਾਤਿਆ, ਤੇਰੇ ਕਰਕੇ ਇਹ ਗੱਲ ਦਾ ਘਾਟਾ ਨਹੀਂ ਸੱਚੇ ਪਾਤਸ਼ਾਹ, ਸਭ ਨੂੰ ਦਿੰਦਾ ਵਾ, ਸਾਨੂੰ ਵੀ ਦੋਵੇਂ। ਮੈਨੂੰ ਵੀ ਬੜਾ ਚਾਅ, ਮੈਂ ਵੀ ਆਪਣੇ ਪੋਤੇ ਨੂੰ ਮੋਢੇ ਤੇ ਚੁੱਕ ਕੇ ਖੜਾਵਾਂ। ਸੱਚੇ ਪਾਤਸ਼ਾਹ ਸਾਡੇ ਘਰ ਵੀ ਖੁਸਰੇ ਆਉਣ, ਲਾਗੀ ਆਉਣ, ਵਧਾਈਆਂ ਮੰਗਣ ਸਾਡੇ ਕੋਲੋਂ ਵੀ ਮਹਾਰਾਜ। ਇਹ ਤੇ ਕਿਰਪਾ ਤੁਸੀਂ ਕਰਨੀ, ਵਧਾਈਆਂ ਦੇਣ ਵਾਲੇ ਸਤਿਗੁਰ ਤੁਸੀਂ ਆ, ਤੁਸੀਂ ਸਾਡੇ ਘਰ ਖੁਸ਼ੀਆਂ ਦੇਣੀਆਂ। ਸੱਚੇ ਪਾਤਸ਼ਾਹ ਮਿਹਰ ਕਰਿਓ ਦਾਤਿਆ, ਸੁੱਖ ਸੁੱਖਾਂ ਦਾ ਟਾਈਮ ਲੈ ਕੇ ਆਵੀਂ ਮੇਰੇ ਮਹਾਰਾਜ, ਸੁੱਖ ਸੁੱਖਾਂ ਦਾ ਟਾਈਮ ਲੈ ਕੇ ਆਵੀਂ, ਕਿਰਪਾ ਕਰਨੀ ਸੱਚੇ ਪਾਤਸ਼ਾਹ, ਤੂੰ ਹੀ ਕਿਰਪਾ ਕਰਨੀ ਦਾਤਿਆ। ਤੇਰੇ ਘਰ ਵਿੱਚ ਨਹੀਂ ਕਿਸੇ ਗੱਲ ਦਾ ਘਾਟਾ। ਮੇਰੇ ਅੱਗੇ ਗਰੀਬ ਕੋ ਕਈ ਗਲਤੀਆਂ ਹੋ ਜਾਂਦੀਆਂ ਪਾਤਸ਼ਾਹ, ਮੈਂ ਤੇ ਹੈ ਹੀ ਗਲਤੀਆਂ ਦਾ ਪੁਤਲਾ ਵਾਂ, ਪੈਰ ਪੈਰ ਤੇ ਮੈਂ ਗਲਤੀ ਕਰਦਾ ਸੱਚੇ ਪਾਤਸ਼ਾਹ, ਤੇ ਬਖਸ਼ਣ ਵਾਲੇ ਤੁਸੀਂ ਆ, ਮੈਨੂੰ ਬਖਸ਼ ਲਿਓ ਜੇ ਮੇਰੇ ਕੋਲ ਗਲਤੀਆਂ ਹੋ ਗਈਆਂ, ਭੁੱਲਾਂ ਹੋ ਗਈਆਂ ਨਾ, ਤੁਸੀਂ ਬਖਸ਼ਣਾ ਸੱਚੇ ਪਾਤਸ਼ਾਹ, ਤੁਸੀਂ ਬਖਸ਼ਿਓ ਮਹਾਰਾਜ। ਆਹ।
ਕੀ ਵੇਖਣ ਡਿਆ ਪੁੱਤ?
ਕੁਛ ਨਹੀਂ, ਉਦਾਂ ਹੀ। ਕਿਉਂ?
ਪਾਪੇ ਤੇਰੇ ਵੱਲ ਗਈ ਹਾਂ।
ਹੂੰ, ਪਹਿਲੀ ਵਾਰੀ ਗਏ ਸੀ ਭਾਪੇ ਵੱਲ?
ਹਾਏ ਹਾਏ, ਪਹਿਲੀ ਵਾਰ ਨਹੀਂ ਗਈ ਭਰਾਵਾ, ਤੂੰ ਤੇ ਨਾ ਮੈਨੂੰ ਹਾਸਾ ਹੀ ਕਢਾਈ ਜਾਇਆ ਕਰ ਹਰੇ ਗੱਲ ਆ। ਚਲੋ ਇਹ ਵੀ ਮਾਲਕ ਸਾਨੂੰ ਖੁਸ਼ ਹੀ ਰੱਖੇ, ਹੱਸਦਿਆਂ ਹੀ ਰੱਖੇ। ਮੈਂ ਹਾਂ ਵੇਲੇ ਕੁ ਵੇਲੇ ਕਿਤੇ ਲੋੜ ਪੈ ਗਈ, ਪੈਸਾ ਸਾਡੇ ਕੋਲ ਨਹੀਂ ਕੋਈ, ਪੁੱਛਾਂ ਤੇ ਸਹੀ ਵੀ ਮੁੜ ਕੇ ਕੀ ਲੈ ਕੇ ਜਾਣਾ ਵਾ।
ਹੂੰ
ਭਰਾਵਾ ਮੈਨੂੰ ਪੈ ਗਿਆ ਜਾਂਦਾ ਗਾੜੀਆਂ ਦਾ, ਮੈਂ ਤਾਂ ਆਇਆ ਉੱਥੇ ਥਾਣਿਓ, ਮੈਂ ਉੱਥੇ ਗਾੜੀ ਪੈਸੇ ਲੈ ਕੇ ਬੈਠਾ।
ਹੂੰ
ਮੁੜ ਕੇ ਤਾਂ ਚੁੱਪ ਕਰ ਗਈ, ਕੀ ਆ? ਜਦੋਂ ਬਾਬਾ ਗੱਲ ਹੀ ਨਹੀਂ ਚੱਜ ਨਾਲ ਸੁਣਨੀ ਤੇ ਮੈਂ ਦੱਸਾਂ ਕੀ?
ਭੈਣ ਦੀ ਤੇ ਉਹਦੀ ਆਦਤ ਵਾ ਤੇ।
ਆਦਤ ਹੀ ਮੈਂ ਨਹੀਂ, ਇੰਨਾ ਬੋਲਦੇ ਇੰਨਾ ਬੋਲਦੇ, ਕਿਤੇ ਭੁੱਬ ਲੈ ਕੇ ਪੈਂਦੇ, ਤਰੋਹ ਕੱਢ ਦਿੰਦੇ ਆ।
ਹੂੰ
ਮੈਂ ਮੁੜ ਕੇ ਫੇਰ ਹੌਲੀ ਜਿਹੀ ਆਖਿਆ, ਮੈਂ ਹਾਂ ਵੀ ਏਦਾਂ ਕਰਕੇ ਜੇ ਲੋੜ ਪਈ ਤੇ ਪੈਸੇ ਚਾਹੀਦੇ, ਕਿੰਨੇ ਚਾਹੀਦੇ? ਮੈਂ ਕਿਹਾ ਪੰਜਾਹ ਹਜ਼ਾਰ। ਹੁਣ ਉਹ ਤੇ ਫੁੱਲ ਗਿਆ ਵਾ, ਆਂਦਾ ਲੱਖ ਕਢਾ ਕੇ ਲਿਆਓ, ਸੋਨੂੰ ਨੂੰ ਦੇ ਦੇ ਏਟੀਐਮ।
ਹੂੰ ਅੱਜ ਕਿੱਥੋਂ ਦਿਲ ਕੱਢ ਆਇਆ?
ਕੀ ਪਤਾ, ਆਂਦਾ ਮੈਂ ਇਹਨੂੰ ਤੇ ਬਾ- ਮਾਲਕ ਨੇ ਪੋਤਾ ਦੇਣਾ ਵਾ।
ਤੇ ਮੈਨੂੰ ਤੇ ਖੁਸ਼ੀ ਆ ਤੇ ਲੋਕਾਂ ਨੇ ਵਧਾਈਆਂ ਵਾਲਿਆਂ ਨੇ ਆਉਣਾ, ਭੈਣ ਭਰਾਵਾਂ ਨੇ, ਤੇ ਮੈਂ ਆਂਦਾ ਮੁੜ ਕੇ ਕੀ ਕਰਨਾ, ਤੂੰ ਲਿਆ ਲੱਖ ਕਢਾ ਕੇ।
ਹੂੰ। ਹੂੰ।
ਆ ਲੈ ਫੜ ਲੱਖ ਕਢਾ ਲਿਆ।
ਤੇ ਇੰਨੇ ਕਰਨੇ ਕੀ ਆ?
ਪੁੱਤ ਮਹਿੰਗਾਈ ਬੜੀ ਆ, ਡਾਕਟਰਾਂ ਦੇ ਜਾਈਏ ਤੇ ਪਤਾ ਫੇਰ ਲੱਗਦਾ ਪੰਜਾਹ ਹਜ਼ਾਰ ਨੂੰ ਤੁਸੀਂ ਪਹੁੰਚ ਜਾਣਾ ਉੱਥੇ ਉਦਾਂ ਹੀ,
ਉਹ ਤੇ ਗੱਲ ਵੱਖਰੀ ਆ।
ਉਹਨੂੰ ਫੇਰ ਚਾਹੀਦੇ ਹੋਣਗੇ।
ਤੇ ਫੇਰ ਕਢਾ ਲਾਂਗੇ ਲੋੜ ਪਊ ਤੇ।
ਮੈਂ ਤੇ ਫਿਰ ਕਿਹਾ, ਮੈਂ ਕਿਹਾ ਇੰਨੇ ਨਿਕਲ ਜਾਣਗੇ, ਇੰਨਾ ਨਾ ਬੋਲ, ਉਹ ਨਾ ਕਰ, ਜਾ ਜਾ ਕੇ ਫੜਾ।
ਹੂੰ।
ਇਹਦੀ ਲੱਖ ਦੀ ਲਿਮਟ ਵਾ, ਇੱਕ ਦਿਨ ਚ ਲੱਖ ਰੁਪਈਆ ਕਢਾ ਸਕਦੇ ਆ ਆਪਾਂ।
ਤੇ ਹੁਣ ਤੇ ਉਹਨੇ ਕਹਿਤਾ ਨਾ, ਤੇ ਮੁੜ ਕੇ ਉਹਨੇ ਉਹ ਹਿਸਾਬ ਵੀ ਲੈਣਾ ਵਾ ਇੱਕ ਇੱਕ ਰੁਪਈਏ ਦਾ।
ਅਸੀਂ ਏਦਾਂ ਕਰਾਂਗੇ ਨਾ, ਇਹ ਵੀ ਗੱਲ ਹੈਗੀ ਭਰਾਵਾ, ਜਾਂ ਤੇ ਚਲੋ ਕੰਮ ਦੇ ਕੰਮ ਦੇ ਆਪਾਂ ਪੰਜਾਹ ਰੱਖ ਲਾਂਗੇ ਆਪਣੇ ਕੋਲ ਤੇ ਪੰਜਾਹ ਉਹਦੇ ਹੱਥ 'ਚ ਫੜਾ ਦਾਂਗੇ, ਉਹਨੂੰ ਸਾਰੇ ਨਾ ਫੜਾਵਾਂਗੇ।
ਬਹੁਤੇ ਖੁਸ਼ ਨਾ ਹੋਵੋ। ਕਿਉਂ ਕੰਬ ਦੇ ਕੰਬ ਦੇ ਕਿਉਂ ਬਰਫ਼ ਤੇ ਬਿਠਾਤਾ ਵਾ।
ਹਾਏ ਹਾਏ, ਤੂੰ ਸੋਨੂੰ ਬਰਫ਼ ਤੇ ਬਿਠਾਉਣ ਦੀਆਂ ਗੱਲਾਂ ਕਰਦਾ। ਮੈਨੂੰ ਜਦੋਂ ਮੈਂ ਗੱਲ ਕਰਦੀ ਮੈਨੂੰ ਪਤਾ ਉੱਥੇ ਮੈਨੂੰ ਗੱਲ ਨਹੀਂ ਆਉਂਦੀ ਗਾੜੀ ਕੋਈ। ਤੇਰਾ ਤੇ ਉਹ ਕੰਮ ਰਿਹਾ, ਉਹ ਗੱਲ ਨਿਆਣਿਆਂ ਵਾਲਾ ਹੀ ਹਿਸਾਬ ਵਾ।
ਆਹ ਤੇ ਤਾਂ ਹੀ ਤੇ ਉਹ ਭੂਏ ਚੜਿਆ ਪਾਪਾ।
ਪਰ ਸੋਨੂੰ ਓਦਾਂ ਬਹੁਤ ਬੋਲਦਾ ਵਾ, ਮੈਂ ਨਹੀਂ ਆ ਇੰਨਾ ਕੁ ਉੱਥੇ ਹੋਇਆ ਉਹਨਾਂ ਗਾੜੀ ਬੋਲੇ ਹੋਣਗੇ ਜਿੱਥੇ ਕੁੱਟ ਪਈ ਆ ਰੇਤ।
ਕਿੱਥੇ? ਆਹ ਬੋਲ।
ਸੱਚ ਰੇਤ ਲਿਆ ਆਂਦਾ,
ਕੀ ਲਿਆ?
ਰੇਤ ਇੱਥੇ ਆਂਦਾ ਸੇਕਾ ਦੇਣਾ ਵਾ।
ਉਹ ਕ-
ਮੈਂ ਤੇ ਪਹਿਲਾਂ ਮੇਰਾ ਹਾਸਾ ਨਿਕਲਿਆ, ਫਿਰ ਮੈਂ ਡਰਦੀ, ਮੈਂ ਕਿਹਾ ਕੀ ਕਰਨੀ, ਇਹ ਸੇਕਾ ਦੇਣਾ ਵਾ, ਮੈਂ ਕਿਹਾ ਰੋੜਾ ਲਿਆ ਦਿੰਨੀ, ਫੇਰ ਬੋਲਣ ਡੈ ਪਏ।
ਹੂੰ। ਉਹ ਜਿੱਡਾ ਥਾਂ ਵਾ ਉੱਥੇ ਕੋਈ ਪੱਥਰ ਪੁੱਥਰ ਰੱਖੋ ਕਿ ਰੇਤ ਰੋੜੇ ਨਾਲ ਕੀ ਬੰਨਾ।
ਹਾਏ ਹਾਏ, ਏਡਾ ਪੱਥਰ ਰੱਖ ਕੇ ਤੇ ਉਹਨੂੰ ਗੁੰਮ ਕਰਨਾ। ਮੈਂ ਆਖਣ ਡਈ ਹੁਣ ਤੂੰ ਇੱਥੋਂ ਜਾ ਕੇ ਤੇ ਬਾਹਰੋਂ ਗੋਲ ਜਿਹਾ ਰੋੜਾ ਵੇਖ ਕੇ ਲਿਆ ਕੋਈ ਉਧਰੋਂ ਮੀਆਂ ਵੱਲੋਂ।
ਗੋਲ ਜਿਹਾ ਕਿਉਂ ਚਨੁਕਰੇ ਨਾਲ ਨਹੀਂ ਸੇਕ ਆਉਂਦਾ? ਇਹ ਕੀ?
ਭਰਾਵਾ ਬਹੁਤੀਆਂ ਗੱਲਾਂ ਨਾ ਕਰ, ਜਾ ਪਹਿਲਾਂ ਪੈਸੇ ਕਢਾ ਲਿਆ, ਬਾਕੀ ਗੱਲਾਂ ਬਾਅਦ ਚ ਹੋਣਗੀਆਂ। ਮੈਂ ਆਪੇ ਲੱਭ ਲਿਆਉਣੀ ਤੇ ਆਪੇ ਮੈਂ ਗਰਮ ਕਰ ਲੂੰਗੀ।
ਐਦਾਂ।
ਤੈਨੂੰ ਕੋਲ ਤੇ ਚੀਜ਼ ਮੰਗਾਉਣੀ ਕਿਤੇ ਨੱਬਿਆਂ ਦਾ ਘਾਟਾ ਵਾ।
ਹੂੰ। ਐ
ਪਰ ਹਾਂ ਆਪਣੇ ਪਾਪਾ ਜੀ ਦਾ ਕੰਮ ਪੂਰਾ ਕਰਿਆ, ਇਹ ਪੈਸੇ ਲੈ ਆ।
ਪਾਪਾ ਜੀ ਐਦਾਂ ਕਿਤੇ ਪਾਪਾ ਜੀ ਗਾੜੀ ਬੋਲੇ ਹੁੰਦੇ ਨਾ ਤੇ ਅੱਜ ਪਾਪਾ ਵੀ ਠੰਡਾ ਹੁੰਦਾ। ਪਾਪੇ ਦਾ ਗੁੱਸਾ ਮੇਰੇ ਤੇ ਕੱਢ ਜਾਂਦੀ ਮਾਤਾ ਵੀ। ਸੁਮਨ, ਮੰਗਾਉਣਾ ਤਾਂ ਨਹੀਂ ਕੋ?
ਹਾਂਜੀ। ਕਿੱਥੇ ਚੱਲੇ?
ਮੈਂ ਚੱਲਾਂ ਸ਼ਹਿਰ।
ਸ਼ਹਿਰ ਚੱਲੇ?
ਹੂੰ।
ਕੋਈ ਖਾਣ ਨੂੰ ਲੈ ਆਇਓ।
ਆਵੇ।
ਏਟੀਐਮ
ਹੂੰ।
ਤੇ ਇਹ ਪਾਪਾ ਜੀ ਨੇ ਤੁਹਾਨੂੰ ਕਿਵੇਂ ਦੇਤਾ?
ਇਹ ਤੇ ਮਹਾਂ ਹੀ ਦਿਲ ਕੱਢਿਆ ਈ ਪਾਪਾ ਜੀ ਨੇ।
ਤੇ ਕੀ ਕਰਨ ਨੂੰ ਲਿਆ ਤੁਸੀਂ?
ਤੇ ਚਾਹੀਦੇ ਨਹੀਂ ਪੈਸੇ? ਵੰਦ ਕਢਾ ਕੇ ਲਿਆਓ, ਲੱਖ ਰੁਪਏ ਲਿਆਓ ਕਢਾ ਕੇ।
ਤੇ ਆ ਜੇ ਕਿਹੜੀ ਲੋੜ ਹੈ, ਜਦੋਂ ਹੋਊਗੀ ਤੇ ਕਢਾ ਲਿਆਵਾਂਗੇ, ਤੇ ਉਸੇ ਵੇਲੇ ਮਿਲ ਜਾਣੇ ਆ।
ਆਹੋ, ਉਸੇ ਵੇਲੇ ਮਿਲ ਜਾਣੇ ਆ, ਹੱਥ 'ਚ ਹੋਣ ਤੇ ਚੰਗੇ ਹੁੰਦੇ ਆ ਕਿ।
ਚੱਲ ਇਹ ਵੀ ਗੱਲ ਠੀਕ ਆ ਉਦਾਂ ਤੇ।
ਖਾਣਾ ਕੀ ਤੂੰ?
ਜੋ ਮਰਜ਼ੀ ਲੈ ਆਇਓ, ਕਰਾਰੀ ਜੀ ਚੀਜ਼ ਲੈ ਆਇਓ।
ਤੇਰੇ ਲਈ ਖਾਣ ਨੂੰ ਲੈ ਆਉਣਾ, ਆਪਣੇ ਲਈ ਪੀਣ ਨੂੰ ਲੈ ਆਉਣਾ।
ਨਾ, ਕੰਮ ਨਹੀਂ ਕਰਨਾ।
ਕਰਨਾ ਕਿਉਂ ਨਹੀਂ ਹੈ? ਮੈਂ ਤਾਂ ਲਿਆਉਣੀ, ਮਹਾਂ ਤੇ ਮਿਲੇ ਅੱਜ।
ਨਹੀਂ ਕਰਨਾ। ਆਹੋ ਮਿਲੇ ਆ ਤਾਂ ਹੀ ਤਾਂ ਯਾਰ ਦੇ ਖੁਸ਼ੀ ਮਨਾਉਣ ਲਿਆ, ਮੈਨੂੰ ਫੜਾ ਦਿਓ।
ਮੇਰਾ ਪਤਾ ਕਿੰਨਾ ਸਰੀਰ ਦਰਦ ਕਰਨ ਡਿਆ, ਪੱਠੇ ਪਾ ਪਾ ਕਿੰਨੇ ਚਿਰ ਬਾਅਦ ਪਾਏ।
ਕੋਈ ਗੱਲ ਨਹੀਂ, ਏਦਾਂ ਕਰਨਾ ਹੀ ਆ, ਦੋ ਕੁ ਦਿਨ ਮੁੜ ਕੇ ਸਹੀ ਹੋ ਜਾਣਾ ਹੈ।
ਆਹੋ, ਤੇ ਦੋ ਕੁ ਦਿਨ ਹੀ ਮੈਂ ਪੀਣੀ, ਉਹਨਾਂ ਚਿਰ ਨੂੰ ਬਸ ਨੀਂਦ ਨੂੰਦ ਆਜੂ ਰਾਤ ਨੂੰ।
ਕੋਈ ਨਹੀਂ, ਨੀਂਦ ਆ ਜਾਊਗੀ, ਕੁਛ ਨਹੀਂ ਹੁੰਦਾ।
ਤੈਨੂੰ ਕੀ ਪਤਾ ਮੈਂ ਕਿੱਦਾਂ ਤੜਫ ਤੜਫ ਕੱਢਣਾ ਰਾਤ।
ਕੱਢ ਲੋ, ਕੋਈ ਗੱਲ ਨਹੀਂ ਯਾਰ, ਆ ਪੀਣੀ ਪੂਣੀ ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਕੰਮ।
ਖੱਲੀਆਂ ਪਤਾ ਕਿੰਨੀਆਂ ਪੈ ਜਾਂਦੀਆਂ ਕੰਮ ਕਰਦਿਆਂ?
ਮੈਂ ਲੱਤਾਂ ਘੁੱਟ ਦਿੰਨੀ ਆ।
ਆਹ ਤੂੰ ਲੱਤਾਂ ਘੁੱਟ ਦਿੰਨੀ ਆ।
ਹੋਰ ਕੀ ਕਰਾਂ?
ਹੂੰ ਅੱਗੇ ਨਹੀਂ ਕਦੇ ਘੁੱਟੀਆਂ ਤੇ ਅੱਜ ਤੈਨੂੰ ਲੱਤਾਂ ਘੁੱਟਣ ਦਾ ਚੇਤਾ ਆ ਗਿਆ ਜਦ ਮੈਂ ਨਾਂ ਲੈ ਲਿਆ ਤੇ।
ਤੇ ਅੱਗੇ ਤੁਸੀਂ ਕਦੀ ਕਿਹਾ ਵੀ ਨਹੀਂ ਵੀ ਮੇਰੀਆਂ ਲੱਤਾਂ ਪੀੜ ਹੁੰਦੀਆਂ।
ਤੇ ਅੱਗੇ ਤੈਨੂੰ ਮੈਂ ਕਦੇ ਇਹ ਵੀ ਨਹੀਂ ਕਿਹਾ ਵੀ ਮੈਂ ਪੀਣੀ ਆ।
ਤੇ ਅੱਗੇ ਨੂੰ ਪੀਂਦੇ ਤਾਂ ਹੈਗੇ ਹੀ ਆ ਨਾ।
ਹੂੰ। ਨਹੀਂ, ਅੱਜ ਤੇ ਮੈਂ ਲਿਆਉਣੀ ਆ। ਲੈ ਫੜਾ ਇੱਧਰ।
ਨਹੀਂ ਪੀਣੀ। ਨਹੀਂ।
ਤੇ ਕਢਾਉਣੇ ਨਹੀਂ ਨਹੀਂ ਕੀ?
ਪਾਪਾ ਜੀ ਨੂੰ ਕਵਾਂਗੇ ਆਪੇ ਕਢਾ ਲਿਆਉਣਗੇ।
ਉਹਦੀ ਮੱਲ ਮਾਰ ਕੇ ਬਹਿ ਗਈ ਤੂੰ।
ਹਮ, ਮੈਨੂੰ ਪਤਾ ਤੁਸੀਂ ਮੁੜ ਕੇ ਲੈ ਆਉਣੀ ਪੀਣ ਨੂੰ।
ਤੇ ਮੈਂ ਮੁੜ ਕੇ ਨਹੀਂ ਉਹ ਜਾਣਾ, ਫਿਰ ਰੱਖ ਲੈ ਫਿਰ ਕੋਲ ਹੀ ਆਪਣੇ, ਤੇ ਤੂੰ ਹੀ ਜਵਾਬ ਦੇਂਗੇ ਉਹਨਾਂ ਨੂੰ।
ਨਾ। ਕੋਈ ਮੈਂ ਪਾਪਾ ਜੀ ਨੂੰ ਕਹੂੰਗੀ ਆਪੇ ਸਵੇਰੇ ਕਢਾ ਲਿਆਉਣਗੇ।
ਆਹ ਕਢਾ ਲਿਆਉਣਗੇ ਪਾਪਾ ਜੀ ਸਵੇਰੇ ਸਵੇਰੇ। ਉਹ ਪਾਪਾ ਜੀ ਕੋ ਤੁਰਿਆ ਨਹੀਂ ਜਾਣ ਡਿਆ।
ਤੁਰ ਪਈ।
ਕਾਹਦਾ ਰੌਲਾ ਪਾਤਾ ਵਾ ਅੰਦਰ?
ਮੰਮੀ ਆ ਵੇਲੋ ਕੀ ਕਹਿਣ ਡੇ ਜੇ।
ਕੀ ਗੱਲ ਆ?
ਆਂਦੀ ਮੈਂ ਨਹੀਂ ਪੈਸੇ ਕਢਾਉਣ ਦੇਣੇ, ਆ ਫੜ ਲਿਆ ਕਾਰਡ ਨੇ।
ਨਹੀਂ ਪੁੱਤ, ਪੈਸਿਆਂ ਦੀ ਤੇ ਲੋੜ ਆ, ਮੈਂ ਤਾਂ ਲੈ ਕੇ ਆਈ ਤੇਰੇ ਪਾਪਾ ਜੀ ਕੋ ਏਟੀਐਮ ਕਾਰਡ।
ਮੰਮੀ ਪੈਸਿਆਂ ਦੀ ਤੇ ਲੋੜ ਹੈ, ਕਹਿੰਦੇ ਮੈਂ ਪੀਣ ਨੂੰ ਵੀ ਲਿਆਉਣੀ ਹੈ।
ਮੁੰਡਿਆ ਅਕਲ ਕਰ ਕੋਹ, ਹੱਦ ਹੋ ਗਈ ਤੇਰੇ ਵਾਲੀ। ਮੈਨੂੰ ਕੜਾਏ ਚ ਪਾ ਛੱਡਣਾ ਚੌਵੀ ਘੰਟੇ।
ਕਿੱਥੇ ਧਰਿਆ ਮੈਂ ਕਢਾਇਆ?
ਜਦੋਂ ਨਹੀਂ ਉਦੋਂ ਪੁੱਠੀਆਂ ਗੱਲਾਂ। ਉੱਥੇ ਤੁਸੀਂ ਗਏ ਰਹੇ ਸੀਗੇ ਤੇ ਕਿਤੇ ਸਾਡੀ ਜਾਨ ਤੇ ਨੌ ਸੱਸ ਦੇ ਬਣੀਆਂ ਰਹੀਆਂ, ਹਾਏ ਕਿਹਨੂੰ ਆਵਾਜ਼ ਮਾਰਾਂਗੇ, ਹਾਏ ਕਿਹਨੂੰ ਸੱਦਾਂਗੇ। ਫੇਰ ਮੈਂ ਜੀ ਪਿਆਣੇ ਵਾਂਗੂ ਇਹਨੂੰ ਕਹਾਂ ਨਹੀਂ ਕੋਈ ਨੀ ਤੇਰੇ ਮਾਮੇ ਨੂੰ ਫੋਨ ਕਰਾਂਗੇ, ਤੇਰੇ ਵੀਰਾਂ ਨੂੰ ਫੋਨ ਕਰਾਂਗੇ। ਹੁਣ ਤੁਸੀਂ ਘਰ ਆਏ ਜੇ, ਹੁਣ ਹੀ ਬੰਦੇ ਬਣ ਜਾਓ।
ਤੇ ਬੰਦੇ ਹੀ ਆ, ਹੁਣ ਨੂੰ ਪੂਛ ਲੱਗ ਗਈ ਆ।
ਪੂਛ ਲੱਗ ਗਈ ਆ। ਫੜਾ ਸੁਣ ਏਟੀਐਮ ਤੇ ਲਿਆਵੇ ਪੈਸੇ ਕਢਾ ਕੇ, ਤੇ ਇਹ ਪੈਗ ਪੁਗ ਦਾ ਕੰਮ ਨਹੀਂ ਕਰਨਾ ਸ਼ਰਾਬ ਦਾ, ਤੈਨੂੰ ਦੱਸਾਂ। ਮੇਰਾ ਲਹੂ ਨਾ ਪੀ ਛੱਡਿਆ ਕਰੋ ਚੌਵੀ ਘੰਟੇ, ਕਿਤੇ ਸੁੱਖ ਦਾ ਸਾਹ ਆ ਲੈਣ ਦੋ।
ਹੂੰ
ਮੰਮੀ ਤੁਸੀਂ ਵੀ ਗਲਤੀ ਕਰਨ ਡੇ, ਲੈ ਗਏ ਪਾਪਾ ਜੀ ਨੂੰ ਕਹਿਣਾ ਖੁਦ ਕਢਾ ਲਿਆਉਂਦੇ।
ਉਹ ਤੋਂ ਉਹਦਾ ਨੱਕ ਦੁਖਣ ਡਿਆ, ਉਹ ਤੇ ਮੈਨੂੰ ਗਾੜੀ ਆਪ ਕੁੱਦ ਕੁੱਦ ਪੈਣ ਡਿਆ, ਤੂੰ ਫੜਾ ਦੇ ਇਹਨੂੰ ਤੇ ਆਊਗਾ, ਇਹ ਕਿੱਦਾਂ ਪੀ ਲੂਗਾ ਇੱਥੇ ਸਾਡੇ ਅਸੀਂ ਘਰੇ ਹੀ ਆ, ਚਲ ਗਏ ਕਿਤੇ।
ਲੈ ਆਂਦੀ ਪੇਟੀ ਤੇ ਫਿਰ ਇਹਨੇ ਰੱਜਿਆ ਰਹਿ ਕਰਨਾ ਦਿਨ ਰਾਤ ਫਿਰ ਬੈਠੇ ਰਹੋ।
ਉਹਨੇ ਲੱਖ ਰੁਪਈਆ ਆਖਿਆ ਕਢਾਓ ਤੇ ਲੱਖ ਹੀ ਇਹ ਚੋਂ ਨਿਕਲਣਾ ਵਾ, ਤੇ ਪੇਟੀ ਇਹਨੇ ਮਾਂ ਦੇ ਸਿਰ ਦੀ ਲਿਆਉਣੀ ਗਾੜੀ।
ਤੇ ਗਾੜੀ ਪੇਟੀ ਡੇਢ ਲੱਖ ਦੀ ਆਉਣੀ ਆ। ਲਹੂ ਆਪਣਾ ਮੇਰਾ ਲਹੂ ਪੀ ਲੈਂਦੀਆਂ ਵਾ, ਮੈਨੂੰ ਨਾ ਕੁਛ ਪੀਣ ਦਿਓ।
ਹਾਂ ਜੂਸ ਲੈ ਆਓ, ਉਹ ਪੀ ਲੋ।
ਦੋਵੇਂ ਨੂੰਹ ਸੱਸ ਚੰਬੜੀਆਂ ਜੋਕਾਂ ਬਣ ਕੇ ਮੈਨੂੰ।
ਬੰਦਾ ਠੰਡਾ ਪੀ ਲੈਂਦਾ, ਜੂਸ ਪੀ ਲੈਂਦਾ, ਫਲ ਫਰੂਟ ਖਾ ਲੈਂਦਾ।
ਤੂੰ ਤਾਂ ਖਾਨੀ ਆ ਨਾ, ਤੇਰਾ ਕਿੰਨਾ ਖੂਨ ਵੱਧ ਗਿਆ।
ਤੇ ਮੈਂ ਤੇ ਖਾਣਾ ਹੀ ਆ, ਤੇ ਮੇਰਾ ਤਾਂ ਹੈਗਾ ਹੀ ਆ ਮੇਰੇ ਚ।
ਉਹ ਜਾਗਾ ਖੱਟੀਏ ਜੀਏ, ਗੱਲਾਂ ਕਰਦੀ ਫਿਰਦੀ ਏ।
ਹੂੰ ਖੱਟੀਏ ਜੀ ਖਾਣ ਪੀਣ ਵਾਲੀ ਚੀਜ਼ ਖਾਣੀ ਨਹੀਂ ਤੇ ਬਸ ਬਦ ਬਲਾਵਾਂ ਦੀਆਂ ਖਾਈ ਜਾਣੀਆਂ।
ਆਹੋ, ਤੂੰ ਘੱਟ ਬਲਾ ਵਾ ਜਿਹੜੀ ਮੈਂ ਹੋਰ ਬੱਦ ਬਲਾ ਖਾਣੀ।
ਹੂੰ ਉਹਦੇ ਤੇ ਤੁਹਾਨੂੰ ਬਲਾ ਟੱਕਰੀ ਨਹੀਂ, ਜੇ ਟੱਕਰਦੀ ਤੇ ਫਿਰ ਪਤਾ ਲੱਗ ਜਾਣਾ ਕਿੱਦਾਂ ਦੀ ਹੁੰਦੀ ਹੈ। ਕੋਈ ਸਿੱਧਾ ਕੰਮ ਨਹੀਂ ਹੁੰਦਾ।
ਮੰਮੀ, ਸਮਰੀਤ ਵੀ ਆਖਣ ਡਈ ਸੀ ਵੀ ਮੈਂ ਵਰਦੀ ਨਵੀਂ ਲੈਣੀ ਆ, ਤੇ ਪਹਿਲੀ ਵਰਦੀ ਨਾ ਸਾਰੀ ਵਿਚਾਰੀ ਦੀ ਘਸ ਗਈ ਆ ਤੇ ਗੰਦੀ ਜਿਹੀ ਲੱਗਦੀ, ਤੇ ਮੈਡਮਾਂ ਉਹਨੂੰ ਸਕੂਲ ਗੁੱਸੇ ਹੁੰਦੀਆਂ ਵਾ ਵੀ ਏਦਾਂ ਦੀ ਨੀ ਯੂਨੀਫਾਰਮ ਪਾ ਕੇ ਆਉਣੀ ਸਕੂਲ।
ਮੈਂ ਤੇ ਪੁੱਤ ਤੇਰੇ ਤੋਂ ਪਹਿਲਾਂ ਹੀ ਉਹਨੂੰ ਆਖਿਆ ਰਾਣੇ ਨੂੰ ਵੀ ਤੂੰ ਪੁੱਤ ਕੁੜੀ ਦੀ ਵਰਦੀ ਘਸੀ ਆ ਤੇ ਉਹ ਤੇ ਬੁਰੀ ਲੱਗਦੀ ਆ ਤੇ ਨਾਲੇ ਉਹਨੂੰ ਮੈਡਮਾਂ ਨੇ ਸੁਣਾ ਦਿੱਤਾ ਵਾ ਵੀ ਤੂੰ ਵਰਦੀ ਹੋਰ ਨਵੀਂ ਬਣਾ।
ਹਾਂ। ਤੇ ਫੀਸਾਂ ਵੀ ਉਹਦੀਆਂ ਜਮ੍ਹਾਂ ਹੋਈਆਂ, ਉਹ ਵੀ ਦੇਣ ਵਾਲੀਆਂ ਈ ਸਕੂਲ।
ਤੇ ਉਹ ਤੇ ਮੈਨੂੰ ਆਂਦਾ ਵੀ ਮਾਤਾ ਤੇਰੇ ਤੇ ਤੇ ਅੱਗੇ ਬੜੇ ਪੈਸੇ ਲੱਗ ਗਏ ਆ।
ਹਾਂ।
ਤੇ ਮਗਰ ਉਹਦੀ ਘਰ ਵਾਲੀ ਜਿਹੜੀ ਆ ਉਹ ਤੇ ਕਿਤੇ ਅੰਗਰੇਜ਼ੀ ਦੇ ਵਿੱਚ ਇੰਨਾ ਬੋਲੇ ਜਿੰਨਾ ਕੋਈ ਹਿਸਾਬ ਨਹੀਂ ਹੁੰਦਾ।
ਹਾਂ।
ਤੇ ਫੇਰ ਮੈਨੂੰ ਰਾਣੇ ਨੇ ਆਖਿਆ ਵੀ ਬੀਬੀ ਮੈਂ ਕੀ ਕਰਾਂ, ਮੈਂ ਹੀ ਤੇ ਆਪ ਮਜਬੂਰ ਵਾਂ, ਸਾਰਾ ਟੱਬਰ ਕਮਾਉਣ ਡਏ ਆ ਤੇ ਫੇਰ ਸਾਡਾ ਕਿਤੇ ਟਾਈਮ ਪਾਸ ਹੋਣ ਡਿਆ ਵਾ।
ਹੂੰ।
ਤੇ ਕੀ ਦੱਸ ਮੈਂ ਕਰਾਂ ਧੀਏ, ਉਹਨੂੰ ਕੀ ਆਖਾਂ ਮੈਂ।
ਮਤਲਬ ਉਹਨੇ ਗੱਲ ਗੁੱਲ ਘੁਮਾ ਕੇ ਤੇ ਸਿੱਧਾ ਜਵਾਬ ਹੀ ਦਿੱਤਾ ਵੀ ਵੀ ਮੇਰੇ ਕੋਲ ਨਹੀਂ ਹੁੰਦਾ।
ਜਵਾਬ ਹੀ ਦਿੱਤਾ ਉਹਨੇ ਮੈਨੂੰ। ਆਹ
ਮੰਮੀ ਸਾਡੇ ਵਾਰੀ ਉਹ ਜਵਾਬ ਦਿੰਦਾ ਵਾ ਤੇ ਆ ਪਿੰਡ ਗਰਾਈ ਤੇ ਮੇਲਿਆਂ 'ਚ ਹੋਰਨਾਂ ਪਿੰਡਾਂ 'ਚ ਇੰਨੇ ਇੰਨੇ ਪੈਸੇ ਭੇਜਦਾ ਗਰਾਈਆਂ ਦੇ, ਉਹ ਇਹਦੇ ਕੋਲ ਕਿੱਥੋਂ ਆਉਂਦੇ ਆ?
ਉਹ ਵੀ ਪੁੱਤ ਹੁਣ ਜੇ ਮੁੰਡੇ ਫੋਨ ਕਰਦੇ ਆ ਤੇ ਹੁਣ ਜੇ ਨਾ ਉਹ ਘੱਲੇ ਦਸਵੰਧ ਨਾ ਕੱਢੇ ਤੇ ਇੱਥੇ ਜੀਣ ਨਹੀਂ ਦਿੰਦੇ ਵੀ ਐਡੇ ਮੁਲਕ 'ਚ ਬੈਠਾ ਵਾ, ਤੇ ਗਰਾਈ ਵੀ ਨਹੀਂ ਦਿੰਦਾ।
ਤੇ ਮੰਮੀ ਉਹ ਗਰਾਈਆਂ ਦਾ ਚੇਤਾ, ਘਰ ਦੇ ਉਹਦੇ ਭੁੱਖੇ ਮਰਨ ਡੇ, ਉਹ ਨੀ ਚੇਤਾ। ਮੈਂ ਵੀ ਅਕਸਰ ਉਹਦੀ ਭੈਣ ਵਾਂ, ਮੇਰੇ ਨਾਲ ਤੇ ਕਿਤੇ ਉਹ ਫੋਨ ਤੇ ਗੱਲ ਵੀ ਨਹੀਂ ਕਰਦਾ ਹੁਣ।
ਕੀ ਦੱਸ ਧੀਏ ਮੈਂ ਕਰਾਂ, ਉਹਦੇ ਕੀ ਵੱਸ ਵਾ, ਉਹਦੀ ਤੇ ਘਰ ਦੀ ਨਹੀਂ ਉਹਨੂੰ ਜੀਣ ਦਿੰਦੀ ਉੱਥੇ।
ਮੇਰਾ ਕੀ ਕਸੂਰ ਵਾ?
ਉਹ ਬੋਲੀ ਜਾਂਦੀ ਸੀ ਮਗਰ ਅੰਗਰੇਜ਼ੀ ਵਿੱਚ ਤੇ ਫੇਰ ਉਹਨੇ ਮੈਨੂੰ ਹਾਂ ਜਵਾਬ ਦਿੱਤਾ ਰਾਣੇ ਨੇ।
ਉਦਾਂ ਲੋਕਾਂ ਵਾਰੀ ਇਹਦੇ ਕੋਲ ਪੈਸੇ ਹੈਗੇ, ਘਰਦਿਆਂ ਵਾਰੀ ਨਹੀਂ ਇਹਦੇ ਕੋਲੋਂ ਪੈਸੇ ਨਿਕਲਦੇ। ਮੈਂ ਵੀ ਦੱਸ ਕੀ ਕਰਾਂ ਫਿਰ, ਮੈਂ ਹੁਣ ਕੀ ਕਰਾਂ ਦੱਸੋ ਤੁਸੀਂ?
ਮੈਂ ਵੀ ਧੀਏ ਹੁਣ ਦੱਸ ਕੀ ਕਰਾਂ, ਮੇਰੇ ਕੀ ਵੱਸ ਆ, ਪੈਸੇ ਮੇਰੇ ਤੇ ਲੱਗੇ ਵੀ ਬਥੇਰੇ ਤੈਨੂੰ ਪਤਾ ਵਾ।
ਕੁੜੀ ਵਿਚਾਰੀ ਮੇਰੇ ਕੋਲ ਵੇਖ ਕੁੜੀ ਵਿਚਾਰੀ ਮੇਰੇ ਕੋਲ ਵੇਖੀ ਜਾਂਦੀ, ਉਹਨੂੰ ਮੈਂ ਜਿੰਨਾ ਮਰਜ਼ੀ ਧੋਵਾਂ ਉਹ ਉਸੀ ਦੀ ਉਸੀ, ਹੋਰ ਇੱਕ ਦੋ ਨੂੰ ਧੋ ਕੇ ਘੁੱਟ ਕੇ ਪਾ ਦਾ ਤੇ ਉਦਾਂ ਹੀ ਉਹ ਕਰਕੇ ਪਾੜ ਜਾਣੀ ਵਰਦੀ।
ਚੱਲ ਕੋਈ ਨਹੀਂ, ਤੂੰ ਉਹਨੂੰ ਆਹ ਟਾਈਮ ਪਾਸ ਕਰ ਤੂੰ ਅਜੇ, ਤੇ ਮੈਨੂੰ ਚੱਲ ਪੈਨਸ਼ਨ ਮਿਲੂਗੀ ਤੇ ਮੈਂ ਵਿੱਚੋਂ ਲੈ ਦੂੰਗੀ।
ਨਹੀਂ ਤੇ ਫਿਰ ਮੇਰਾ ਇਰਾਦਾ ਮੈਂ ਕਿਤੇ ਫਿਰ ਮੰਮੀ ਨੌਕਰੀ ਨਾ ਵੇਖ ਲਾਂ, ਇੰਨਾ ਕਿੱਦਾਂ ਸਰੂਗਾ ਏਦਾਂ ਘਰ ਦਾ, ਇੰਨਾ ਚਿਰ ਬਹਿ ਕੇ ਘਰ ਵਿਹਲੇ ਆ।
ਅੱਗੇ ਵੀ ਤੂੰ ਨੌਕਰੀ ਕੀਤੀ ਸੀ, ਕੀ ਬਣਿਆ ਤੇਰਾ?
ਤੋ ਮੈਂ ਕਿਹੜਾ ਫਿਰ ਮੰਮੀ ਆਪ ਬਣਾਇਆ ਸੀ, ਕੀ ਕਰਾਂ ਫਿਰ ਤੁਸੀਂ ਦੱਸੋ ਮੈਨੂੰ? ਕਰਨੀ ਪੈਣੀ ਘਰ ਬੈਠਿਆਂ, ਉੱਤੋਂ ਤੇਰਾ ਆਪਣੇ ਪੈਸੇ ਸੁੱਟ ਨਹੀਂ ਦੇਣੇ। ਭਰਾ ਨੇ ਤੇ ਸਿੱਧਾ ਜਵਾਬ ਦੇ ਦਿੱਤਾ, ਖਸਮ ਮੇਰਾ ਉਹ ਜੇਲੇ ਆ, ਮਾਂ ਮੇਰੀ ਜਿਹੜੀ ਸੱਸ ਤੁਸੀਂ ਲੱਭ ਕੇ ਦਿੱਤੀ, ਉਹਨੇ ਕਦੀ ਪੁੱਛਿਆ? ਉਹਦੇ ਕਦੀ ਜੇਲੇ ਮੈਨੂੰ ਛੱਡ ਕੇ ਆਪਣੇ ਪੁੱਤ ਨੂੰ ਵੀ ਨੀ ਮੰਮੀ ਮਿਲਣ ਆਈ, ਮੇਰੀ ਤੇ ਦੂਰ ਦੀ ਗੱਲ ਰਹਿ ਗਈ।
ਉਹਦਾ ਤਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਰੂਹ ਆ, ਕਿਤੇ ਕੁੜੀ ਇੱਥੇ ਛੱਡ ਗਈ, ਕਿਤੇ ਕੁੜੀ ਦੀ ਵੀ ਉਹਨੇ ਆਣ ਕੇ ਬਾਤ ਨਹੀਂ ਪੁੱਛੀ ਵੀ ਪਤਾ ਨਹੀਂ ਇਹ ਠੀਕ ਨਹੀਂ ਗੀ ਰਹਿੰਦੀ।
ਮੈਂ ਤੇ ਫਿਰ
ਪਤਾ ਵੀ ਉਹਨੂੰ ਆ ਵੀ ਕੁੜੀ ਕਿਸ ਤਰ੍ਹਾਂ ਰਹਿੰਦੀ ਹੋਊ, ਪੋਤੀ ਤੇ ਉਹਦੀ ਆ।
ਨਾ ਉਹ ਤੇ ਉਹਨਾਂ ਦਾ ਖੂਨ, ਮੈਂ ਤੇ ਬਗਾਨਾ ਖੂਨ ਹੀ, ਮੈਨੂੰ ਛੱਡ ਜਦੋਂ ਮੈਂ ਦੱਸਣ ਡਈ ਆਪਣੇ ਉਹਨੂੰ ਪੁੱਤ ਦਾ ਨਹੀਂ ਹੈਗਾ, ਪੋਤੀ ਦਾ ਨਹੀਂ ਹੈਗਾ, ਤੇ ਮੇਰਾ ਉਹਨੂੰ ਕਿੱਥੋਂ ਦੇ ਹੋਣਾ ਫਿਰ?
ਕੀ ਪਤਾ ਕਿੱਥੋਂ ਇੰਨਾ ਮਾੜੇ ਨਾਲ ਮੱਥਾ ਲੱਗ ਗਿਆ, ਸਾਨੂੰ ਤਾਂ ਪਤਾ ਹੀ ਨਹੀਂ। ਜੇ ਤੇਰਾ ਭਰਾ ਇੱਥੇ ਹੁੰਦਾ ਕੋਈ ਪਰ ਵੇਖ ਕੇ ਆਉਂਦਾ।
ਉਹ ਕਰਦਾ।
ਤੇ ਭਰਾ ਨੂੰ ਹੁਣ ਕਿਹੜਾ ਨਹੀਂ ਦੇਖਦਾ? ਜੇ ਭਰਾ ਹੀ ਭੈਣਾਂ ਦੀਆਂ ਬਾਹਾਂ ਫੜਨ ਨਾ ਮੰਮੀ, ਤੇ ਭੈਣਾਂ ਏਦਾਂ ਰੁਲਣ ਨਾ। ਜੇ ਉਹ ਮੇਰਾ ਸਾਥ ਦੇਵੇ ਤੇ ਮੈਨੂੰ ਕੀ ਲੋੜ ਪਈ ਸੀ ਬਾਹਰ ਜਾ ਕੇ ਨੌਕਰੀ ਕਰਨ ਦੀ ਤੇ ਆਹ ਧੱਕੇ ਖਾਣ ਦੀ? ਨਾ ਮੇਰੇ ਤੇ ਆ ਚਿੱਕੜ ਸੁੱਟਿਆ ਜਾਂਦਾ ਤੇ ਨਾ ਮੈਂ ਇਹੋ ਜਿਹਾ ਕੰਮ ਕਰਦੀ ਉਹਦੇ ਨਾਲ ਰਲ ਕੇ।
ਕੀ ਪਤਾ ਸਾਨੂੰ ਹੀ ਵੀ ਇੰਨਾ ਗੰਦਾ ਨਿਕਲਿਆ। ਮੈਂ ਤੇ ਗਲ ਨਾ ਉਹਨੂੰ ਲਾ ਲਿਆ ਸੀ, ਮੈਂ ਤੇ ਕੁਛ ਆਂਦੀ ਨਹੀਂ, ਤੂੰ ਤੇ ਆਂਦੀ ਹੁੰਦੀ ਸੀ।
ਜਦੋਂ ਮੈਂ ਤੈਨੂੰ ਮੰਮੀ ਸਾਰਾ ਕੁਝ ਦੱਸਦੀ ਸੀ ਉਦੋਂ ਤੁਸੀਂ ਮੇਰੇ ਤੇ ਯਕੀਨ ਨਹੀਂ ਕੀਤਾ। ਉਦੋਂ ਤੁਹਾਨੂੰ ਲੱਗਦਾ ਸੀ ਤੁਹਾਡੀ ਧੀ ਗਲਤ ਆ ਤੇ ਜਵਾਈ ਸੱਚਾ ਵਾ। ਵੇਖ ਲਈਆਂ ਨਾ ਜਵਾਈ ਵੱਲ ਦੀਆਂ ਹੋ ਕੇ ਕੀ ਭੁਗਤਣੀਆਂ ਪਈਆਂ ਈ ਹੁਣ।
ਵੇਖਿਆ ਹੀ ਪੁੱਤ ਪਤਾ ਲੱਗਦਾ, ਉਸ ਤਰ੍ਹਾਂ ਕੀ ਪਤਾ ਲੱਗਦਾ ਵਿੱਚੋਂ ਕੀ ਆ ਤੇ ਉੱਤੋਂ ਕੀ ਆ ਇਹ।
ਚੱਲ ਮੈਂ ਆ ਸਬਜ਼ੀ ਬਣਾ ਕੇ, ਨਹੀਂ ਤੇ ਮੰਮੀ ਵੇਖਦੀ ਆ ਕਿਤੇ। ਫਿਰ ਹੁਣ ਮੈਂ ਜਾਨੀ ਬਾਹਰ ਅੰਦਰ, ਹੁਣ ਮੈਂ ਕਿੰਨਾ ਕੁ ਚਿਰ ਅੰਦਰ ਪੈ ਰਹੂੰ, ਲੋਕਾਂ ਕੋਲੋਂ ਕਿੰਨਾ ਕੁ ਚਿਰ ਲੁਕੂੰਗੀ? ਗੱਲਾਂ ਤੇ ਲੋਕੀ ਘਰ ਬੈਠੀ ਨੂੰ ਵੀ ਕਰਨੀ ਡਏ, ਇੱਕ ਨਾ ਇੱਕ ਦਿਨ ਤੇ ਮੈਨੂੰ ਸਾਹਮਣਾ ਕਰਨਾ ਹੀ ਪੈਣਾ ਉਹਨਾਂ ਦਾ। ਅੱਜ ਨਾ ਕਰੋ।
ਉੱਥੇ ਦਾ ਤੇਰਾ ਮੁੱਕ ਗਿਆ, ਨਿਬੜ ਗਿਆ ਵਾ ਜਿੱਥੋਂ ਤੂੰ ਆਈ ਆ।
ਕਿੱਥੇ ਦਾ? ਉੱਥੇ ਹੁਣ ਤਰੀਕੇ ਤੇ ਜਾਣਾ ਹੀ ਪੈਣਾ, ਜ਼ਮਾਨਤ ਤੇ ਹੀ ਆਈ ਮੈਂ ਵੀ ਗਾੜੀ, ਤਰੀਕਾਂ ਤੇ ਹਜੇ ਭੁਗਤਣੀਆਂ ਪੈਣੀਆਂ
ਉੱਥੇ ਵੀ ਪੈਸੇ ਚਾਹੀਦੇ, ਉੱਥੇ ਵੀ ਚਾਹੀਦੇ ਵਕੀਲਾਂ ਵਾਸਤੇ।
ਆ। ਤੇ ਜਦੋਂ ਤਰੀਕੇ ਜਾਣਾ ਉਦੋਂ ਤੇ ਭੁ- ਭੁਗਤਣੀਆਂ ਪੈਣੀਆਂ ਤੇ ਜਾਣ ਪੈਸੇ ਤੇ ਉਹਨਾਂ ਨੇ ਲੈਣੇ ਆ। ਉਹ ਤੇ ਵਕੀਲ ਅੰਦਰ ਵੜ ਸਕਦੇ ਆ, ਵੜਨਗੇ ਤੇ ਪੰਜ ਹਜ਼ਾਰ ਰੁਪਏ ਉਹਨਾਂ ਨੇ ਕਹਿਣਾ ਹੱਥ ਤੇ ਰੱਖੋ, ਤੇ ਪੰਜ ਕਿੱਥੋਂ ਆਉਣਾ ਈ ਆ? ਹੋਣਗੇ ਕੋਲ ਮੇਰੇ ਤੇ ਮੈਂ ਦੇ ਦੂੰਗੀ।
ਕੀ ਦੱਸ, ਮੈਂ ਵੀ ਪੁੱਤ ਬਗਾਨੇ ਵੱਸ ਵਾਂ, ਮੈਂ ਵੀ ਹੁਣ ਕੀ ਕਰਾਂ।
ਫਿਰ ਮੈਨੂੰ ਜਾਣ ਦਿਓ, ਮੈਨੂੰ ਨਾ ਹੁਣ ਰੋਕਿਓ। ਬਥੇਰਾ ਚਿਰ ਤੁਸੀਂ ਮੈਨੂੰ ਡੱਕ ਲਿਆ ਵਾ, ਹੁਣ ਮੈਂ ਆਪਣੀ ਮਰਜ਼ੀ ਕਰਨੀ ਆ, ਆਪ ਹੁਣ ਮੈਂ ਕਮਾਉਣਾ ਵਾ।
ਚੱਲ ਵੇਖ ਲਾ ਜਿਸ ਤਰ੍ਹਾਂ ਤੇਰਾ ਸੂਤਰ ਆਉਂਦਾ, ਹੁਣ ਟਾਈਮ ਪਾਸ ਤੇ ਕਰਨਾ ਹੀ ਆ।
ਤੇ ਕਰਨਾ ਹੀ ਆ, ਜਦੋਂ ਸਾਰਿਆਂ ਨੇ ਜਵਾਬ ਦੇ ਦਿੱਤਾ ਹੁਣ ਫਿਰ ਮੈਂ ਕੀ ਕਰਾਂ?
ਦੱਸ ਕੀ ਕਰਾਂ ਮੈਂ, ਇਹੋ ਟੈਨਸ਼ਨਾਂ ਨੇ ਤੇ ਅੱਗੇ ਮੈਨੂੰ ਬਿਮਾਰ ਕੀਤਾ। ਤੁਸੀਂ ਚੱਲ ਗਏ ਤੇ ਮੈਂ ਇਹੋ ਟੈਨਸ਼ਨ ਰਾਤ ਦਿਨ ਲੈਂਦੀ ਰਹਿਣਾ ਵੀ ਕਦੋਂ ਘਰ ਆਊਗੀ, ਕਦੋਂ ਘਰ ਆਊਗੀ।
ਚੱਲ ਹੁਣ ਚੱਲ ਹੁਣ ਮੰਮੀ ਤੁਸੀਂ ਟੈਨਸ਼ਨ ਨਾ ਲਓ, ਜੋ ਹੋਣਾ ਹੀ ਹੋ ਗਿਆ ਹੁਣ। ਹੁਣ ਅੱਗੇ ਦਾ ਸੋਚੀਏ ਕਿ ਹੁਣ ਹੁਣ ਜੋ ਮੇਰੇ ਕਰਮਾਂ 'ਚ ਸੀ ਉਹ ਰੱਬ ਨੇ ਮੈਨੂੰ ਦੇ ਦਿੱਤਾ।
ਇਹ ਵੀ ਕਰਮਾਂ 'ਚ ਹੀ ਕੋਈ ਹੁੰਦੀਆਂ ਵਾ ਕਲੰਕ।
ਕਲੰਕ ਹੀ ਲੱਗਣ ਵਾਲੀ ਗੱਲ ਹੀ, ਜਿਹੜਾ ਕਲੰਕ ਮੇਰੇ ਮੱਥੇ ਲੱਗ ਗਿਆ ਸਾਰੀ ਉਮਰ ਦਾ।
ਹਾਂ, ਚੱਲ ਅੱਛਾ ਧੀਏ, ਤੂੰ ਤੇ ਨਹੀਂ ਕੁਛ ਕੀਤਾ।
ਕੀਤਾ ਨਹੀਂ, ਪਰ ਮੰਮੀ ਨਾਲ ਤੇ ਹਿੱਸੇਦਾਰੀ ਓਨੀ ਹੀ ਨਾ ਮੇਰੀ, ਕਿਹੜੀ ਘੱਟ ਹੀ ਨਾਲ।
ਜਦੋਂ ਗੰਦਾ ਟੱਬਰ ਪੈ ਜੇ।
ਬਾਅਦ ਚ ਨਹੀਂ ਮੰਮੀ ਸੱਚ, ਜਦੋਂ ਮੈਂ ਚੱਲ ਗਈ ਸੀ ਇੱਥੋਂ, ਫੜ ਕੇ ਲੈ ਗਏ ਪੁਲਿਸ ਮੈਨੂੰ, ਬਾਅਦ ਚ ਨਹੀਂ ਮੈਡਮ ਇੱਧਰ ਕੋਈ ਆਈ ਜਾਂ ਉਹਨਾਂ ਦੀ ਕੋਈ ਖਬਰ ਖੁਬਰ ਮਿਲੀ?
ਨਾ ਮੇਰੇ ਵੱਲ ਕੋਈ ਆਇਆ ਨਹੀਂ, ਉਹੋ ਹੀ ਹੈਗਾ ਤੇ ਉਦੋਂ ਹੀ ਆਉਂਦੇ ਸੀ, ਉਹਨਾਂ ਨੂੰ ਸ਼ੱਕ ਹੈਗਾ। ਤੇ ਜਦੋਂ ਤੁਹਾਨੂੰ ਫੜ ਕੇ ਲੈ ਗਏ ਫਿਰ ਮੇਰੇ ਕੋਲ ਕਿਸੇ ਨੇ ਕੀ ਕਰਨ ਆਉਣਾ ਸੀ?
ਹੂੰ, ਠੀਕ ਹੈ।
ਹਾਂ।
ਬੜਾ ਵਧੀਆ ਲੱਗਾ ਮਨਜੋਤ ਨੂੰ ਵੀ ਹੱਸਦੇ ਵੇਖ ਕੇ।
ਆ ਹੈ ਸ਼ਦੈਨ ਜੀ ਇਹ ਤੇ ਹੂੰ ਹਸਾਨ ਦੀ ਬਦੋ ਬਦੀ।
ਹੂੰ ਹੂੰ ਚਲੋ ਵਧੀਆ ਵਾ, ਇਦਾਂ ਦਾ ਬੰਦਾ ਹੋਣਾ ਚਾਹੀਦਾ ਵਾ, ਜ਼ਰੂਰੀ ਆ।
ਹੂੰ ਹੂੰ ਹੋਰ ਫਿਰ ਕੰਮ ਠੀਕ ਠਾਕ ਚੱਲਣ ਡਿਆ?
ਹਾਂਜੀ ਹਾਂਜੀ ਵਧੀਆ। ਤੇ ਤੁਸੀਂ ਸਰ ਕਦੋਂ
ਇਹਦੇ ਸਿਰ ਤੇ ਤਾਂ ਮੈਨੂੰ ਕੋਈ ਏਡਾ ਫਿਕਰ ਹੀ ਨਹੀਂ ਰਿਹਾ।
ਮੇਰਾ ਜੀ ਕਰਨ ਡਿਆ ਅੱਜ ਹੀ ਆਵਾਂ ਤੇ ਇਹ ਆਉਣ ਨਹੀਂ ਤੁਹਾਡੀ ਮੈਡਮ।
ਤੇ ਨਹੀਂ ਹੁਣ ਆ ਜਾਓ।
ਇੱਕ ਦੋ ਦਿਨ ਤੱਕ ਆਉਂਦੇ ਆ ਫਿਰ।
ਠੀਕ ਆ ਮੈਮ।
ਹੂੰ
ਕਹਿੰਦੀ ਰੈਸਟ ਕਰ ਲਾ ਹੋਰ ਜੇ।
ਅਜੇ ਫਿਰ ਉਹ ਡਾਕਟਰ ਨੇ ਕਿਹਾ ਸੀਗਾ ਨਾ ਰੈਸਟ ਕਰਨੀ ਆ।
ਹੂੰ
ਠੀਕ ਠੀਕ।
ਹਾਂ, ਅੱਗੇ ਤੇ ਠੀਕ ਨਹੀਂ ਸੀਗੇ ਤੇ ਫਿਰ ਜਿੱਦ ਕਰਕੇ ਉੱਥੇ ਗਏ, ਜਿਨ੍ਹਾਂ ਨੇ ਰੱਖਿਆ ਸੀਗਾ ਨਾ ਉਹਨਾਂ ਦੇ ਘਰ ਮੈਂ ਜਾਣਾ ਵਾ, ਮੈਂ ਜਾਣਾ ਵਾ। ਫਿਰ ਉੱਥੇ ਡਿੱਗ ਗਏ ਤੇ ਉਹਦੇ ਨਾਲ ਸਿਰ ਦੇ ਉੱਪਰ ਸੱਟ ਲੱਗ ਗਈ।
ਬਸ
ਤੇ ਮੈਮ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ, ਮਤਲਬ ਕੋਈ ਉਹਨਾਂ ਪੁੱਛ ਪੜਤਾਲ ਕਿਉਂ ਨਹੀਂ ਕੀਤੀ?
ਦੁਬਾਰਾ ਤੇ ਉਹਨਾਂ ਬਸ ਇਦਾਂ ਹੀ ਕਹਿ ਛੱਡਿਆ ਵੀ ਆਪਾਂ ਤੇ ਪੁੱਤ ਸਾਂਭਿਆ ਵਾ ਸਾਂਭਿਆ, ਪਰ ਹੁਣ ਅਗਲੇ ਨੂੰ ਵੀ ਬੰਦਾ ਕੀ ਕਹਿ ਸਕਦਾ ਹਨਾ।
ਹੂੰ।
ਫਿਰ ਵੀ ਚਲੋ ਤੇ ਬੰਦਾ।
ਜਿਸ ਜਿਸ ਤੱਕ ਮੇਰਾ ਖਿਆਲ ਉਹਦੇ ਮਨ ਚ ਲਾਲਚ ਆ ਗਿਆ ਕਿ ਮੈਂਟਲ ਹੈਗਾ, ਘਰ ਘਰ ਦਾ ਕੰਮ ਕਰਾਵਾਂਗੇ, ਹੋਰ ਕੀ ਆ।
ਹੂੰ
ਕੋਈ
ਚਲੋ ਇੰਨਾ ਹੀ ਬੜਾ ਸ਼ੁਕਰ ਆ ਕਿ
ਉਹ ਤੇ ਹੈ ਹੀ ਆ, ਤੁਹਾਨੂੰ ਵੀ ਪਤਾ ਹੀ ਆ ਮਾਵਾਂ ਤੋਂ ਬਿਨਾਂ ਕੋਈ ਨਹੀਂ ਸਾਂਭਦਾ। ਹਰ ਕੋਈ ਹਨਾ, ਮਤਰੇਈ ਮਾਂ ਵੀ ਤੇ ਆ ਜਾਂਦੀ ਆ ਤੇ ਇਹੋ ਜਿਹੇ ਵਿਵਹਾਰ ਕਰਦੇ ਆ।
ਹਾਂਜੀ। ਹੂੰ ਹੂੰ ਹੂੰ।
ਤੇ ਚਲੋ ਉਹ ਤੇ ਫੇਰ ਸੱਤ ਬਗਾਨੇ, ਕੋਈ ਖੂਨ ਦਾ ਰਿਸ਼ਤਾ ਨਹੀਂ, ਕੋਈ ਕੁਛ ਨਹੀਂ, ਅਗਲਿਆਂ ਨੂੰ ਕੀ ਡਰ, ਜਿੱਦਾਂ ਮਰਜ਼ੀ ਅਗਲੇ ਹਰ ਕੋਈ ਬੰਦਾ ਕਹਿੰਦਾ ਵਾ ਜੇ ਅਸੀਂ ਰੋਟੀ ਦੇਣ ਦੇ ਆ ਤਾਂ ਆਪਾਂ ਕੋਈ ਨਾ ਕੋਈ ਤੇ ਕਰਵਾਈਏ ਕਿਸੇ ਕੋਲ, ਫ੍ਰੀ 'ਚ ਤੇ ਕੋਈ ਵੀ ਨਹੀਂ ਦਿੰਦਾ ਰੋਟੀ।
ਹਾਂਜੀ ਉਹ ਤੇ ਗੱਲ ਹੈ। ਨਾਲੇ ਅੱਜ ਕੱਲ ਕੋਈ ਕਿਸੇ ਦੀ ਹੈਲਪ ਕਰਕੇ ਖੁਸ਼ ਹੀ ਨਹੀਂਗਾ।
ਨਾ ਨਾ, ਬਸ ਇਹੀ ਗਾ ਕਿ ਸੌ ਔਗਣ ਉਹਨਾਂ ਦੇ ਛੱਡ ਕੇ ਇੱਕ ਗੁਣ ਵੇਖਿਆ ਵੀ ਚਲੋ ਇਹਨਾਂ ਨੂੰ ਚੁੱਕਿਆ ਸਾਂਭਿਆ, ਜਿੱਦਾਂ ਮਰਜ਼ੀ ਘਰ ਰੱਖਿਆ।
ਸਾਂਭਿਆ।
ਕਹਿੰਦੇ ਅਸੀਂ ਸੰਗਲ ਵੀ ਮਾਰਦੇ ਤਾਂ ਰਹੇ ਮਾਰਦੇ ਵੀ ਇਹ ਕਿਤੇ ਨਿਕਲ ਨਾ ਜਾਵੇ, ਕਿਤੇ ਚੱਲ ਨਾ ਜਾਵੇ।
ਹੂੰ ਹੂੰ ਹੂੰ।
ਚਲੋ ਤੰਗੀ ਤੇ ਕੱਟੀ, ਪਰ ਕੀ ਪਤਾ ਭਲਾ ਹੀ ਹੋਇਆ, ਕਸ਼ਟ ਹੀ ਕੱਟੇ ਗਏ ਸਾਡੇ।
ਹਾਂਜੀ।
ਹੂੰ
ਮਹਾਰਾਜ ਜਾਣਦਾ ਏ।
ਚਲੋ ਇੰਨਾ ਹੀ ਬਹੁਤ ਆ ਕਿ ਆਪਣੇ ਘਰ ਆਏ ਵਾਪਸ।
ਹੂੰ ਹਾਂਜੀ।
ਮੈਨੂੰ ਤਾਂ ਕੋਈ ਯਾਦ ਨਹੀਂ ਕੀ ਆ, ਬਸ ਹੁਣ ਦਾਗ ਦੂਗ ਜੇ ਪਏ ਉਹ ਉਹਨਾਂ ਦਾ ਕੀ ਲੱਗਦਾ।
ਹੂੰ ਚਲੋ ਕੋਈ ਨਹੀਂ, ਮਾੜਾ ਟਾਈਮ ਹੀ ਨਿਕਲ ਗਿਆ,
ਹੂੰ
ਹਾਂਜੀ।
ਹੁਣ ਅੱਗੇ ਆਉਣ ਵਾਲਾ ਟਾਈਮ ਵਧੀਆ ਹੋਵੇ ਚਲੋ।
ਚਲੋ ਫਿਰ ਪਰਿਵਾਰ 'ਚ ਬਹਿ ਗਏ ਆ ਗਏ।
ਹੂੰ
ਕੰਮ ਦਾ ਖਰ- ਫਰਕ ਪਿਆ ਨਾ ਕਾਫੀ।
ਉਹ ਤੇ ਪੈਂਦਾ ਹੀ ਆ ਫਰਕ।
ਚੱਲ ਚੱਲ ਜੂ ਫਿਰ, ਭਾਗ ਵੀ ਤਾਂ ਹੈਗੀ ਆ।
ਹੂੰ ਨਾਲੇ ਜੋ ਤੁਹਾਨੂੰ ਹੀਗਾ ਉਹ ਆਪਾਂ ਨੂੰ ਥੋੜਾ ਪਤਾ ਹੀ, ਇਹਨਾਂ ਨੂੰ ਵੀ ਨਹੀਂ ਪਤਾ ਵੀ ਤੁਸੀਂ ਕੀ ਕੀ ਕਰਦੇ ਫਿਰਦੇ ਹੋ। ਇਹਨਾਂ ਨੂੰ ਜਿੰਨਾ ਕੁ ਸੀਗਾ, ਜਿੰਨਾ ਉਹਨਾਂ ਨੂੰ ਆਉਂਦਾ ਸੀ ਓਨਾ ਉਹ ਕਰਦੇ ਸੀ।
ਇਹਨਾਂ ਪੁੱਛ ਕੇ ਫੈਸਲਾ ਲੈਣਾ, ਮੈਂ ਆਉਣ ਦੀ ਸਪੋਰਟ ਕਰ ਲੈਣਾ।
ਹੂੰ ਹਾਂਜੀ
ਜਿਹੜਾ ਮੈਨੂੰ ਕੰਮ ਚੰਗਾ ਲੱਗਾ ਮੈਂ ਉੱਥੇ ਸਲਾਹ ਕਰ ਕਰ ਹਾਂ ਕਰ ਦੇਣੀ। ਇਹਨਾਂ ਚਿਰਾਂ ਪਹਿਲਾਂ ਸੁਣਨੀ ਕਿਸੇ ਦੀ, ਫਿਰ ਤੈਨੂੰ ਦੱਸਣਾ ਤੇ ਕਿਤੇ ਖਾਂ ਕਰਨੀ।
ਹਾਂਜੀ। ਹੂੰ
ਤੇ ਮੈਮ ਹੁਣ ਮਤਲਬ ਸੁੱਖ ਦਾ ਕੀ ਬਣਿਆ?
ਸੁੱਖ ਤੇ ਵਾਪਸ ਆਈ ਆ ਤੇ ਉਹਦੇ ਘਰ ਵਾਲੇ ਨੂੰ ਤੇ ਸਜ਼ਾ ਆਪਣੀ ਭੁਗਤ ਕੇ ਹੀ ਆਊਗਾ।
ਹੂੰ।
ਹੂੰ ਵੇਖੋ ਹੁਣ।
ਸੁੱਖ ਨਾਲ ਹੁਣ ਕੀ ਕੀਤਾ ਜਾਵੇ ਤੇਰੇ ਖਿਆਲ ਨਾਲ?
ਸਰ ਹੁਣ ਮੈਂ ਕੀ ਦੱਸਾਂ, ਉਹਦਾ ਦਿਮਾਗ ਹੈ ਨਾ ਕਿਹੜੇ ਕਿਹੜੇ ਬੰਨੇ ਚਲ ਗਿਆ।
ਹੂੰ
ਪਰ ਉਹਦਾ ਵੀ ਮੈਨੂੰ ਕਸੂਰ ਨਹੀਂ ਜ਼ਿਆਦਾ, ਘਰ ਵਾਲਾ ਦਾ ਜ਼ਿਆਦਾ ਹੀ ਇਹਦਾ।
ਕੀ ਕਰਨਾ ਧੀਆਂ ਨੂੰ ਤੇ ਜਿੱਦਾਂ ਦਿਆਂ ਦੇ ਬੰਦੇ ਦੇ ਲੜ ਲਾਤਾ, ਧੀਆਂ ਤੁਰ ਜਾਂਦੀਆਂ, ਉਹਨਾਂ ਨੂੰ ਥੋੜਾ ਪਤਾ ਹੁੰਦਾ ਕਿ ਅੱਗੇ ਆਉਣ ਵਾਲਾ ਸਮਾਂ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ ਆ।
ਜੇ ਉਹਦੀ ਕੁੜੀ ਵਾਲਾ ਵੇਖੀਏ ਫੇਰ ਤਰਸ ਜਿਹਾ ਆਉਂਦਾ।
ਹੁਣ ਉਹਦਾ ਵੀ ਹਮ,
ਉਹੀ ਤੇ ਗੱਲ ਆ ਨਾ, ਬੱਚਿਆਂ ਵੱਲ ਵੇਖ ਕੇ ਤਰਸ ਆਉਂਦਾ।
ਹੂੰ
ਨਾਲੇ ਸਜ਼ਾ ਤੇ ਕਾਨੂੰਨ ਨੇ ਦੇਤੀ ਹੈ ਜੋ ਦੇਣੀ ਸੀਗੀ ਹਨਾ, ਹੁਣ ਆਪਾਂ ਕਾਨੂੰਨ ਨੂੰ ਥੋੜਾ ਹੱਥ 'ਚ ਲੈ ਸਕਦੇ ਹਾਂ ਆਪਣੇ 'ਚ।
ਹੂੰ ਹੂੰ
ਫੇਰ ਤੇ ਫਰਕ ਹੀ ਕੀ ਰਹਿ ਜੂਗਾ ਉਹਨਾਂ 'ਚ ਤੇ ਸਾਡੇ 'ਚ ਤੇ ਕੋਈ ਫਰਕ ਨਹੀਂ ਰਹਿ ਜਾਣਾ।
ਹਾਂਜੀ।
ਆਹ ਕੁੜੀ ਗੁੜੀਆ ਵੀ ਕਿੰਨੀ ਪਿਆਰੀ ਜੀ ਹੈ, ਕਿਊਟ ਜੀ, ਤੇ ਉਹ ਵਿਚਾਰੀ ਧੱਕਿਆਂ ਜੋਗੀ ਰਹਿਣੀ ਹੈ।
ਹੂੰ ਹੂੰ। ਉਹ ਤਾਂ ਰਹਿੰਦਾ ਹੀ ਆ ਮਾਂ ਪਿਓ ਤੋਂ ਬਿਨਾਂ ਤਾਂ ਬੱਚਾ ਬਹੁਤ। ਤੁਸੀਂ ਗਏ ਸੀਗੇ ਤੇ ਗੁਰੂਵਰ ਅੱਧਾ ਰਹਿ ਗਿਆ, ਧਿਆਨ ਹੀ ਨਹੀਂ ਦਿੱਤਾ ਜਾਂਦਾ।
ਮੇਰਾ ਤਾਂ ਮਨ ਬਣ ਡਿਆ ਕਿ ਉਹਨੂੰ ਫੇਰ ਨੌਕਰੀ ਦੇ ਦਾਂ।
ਕਿਹਨੂੰ?
ਸੁੱਖ ਨੂੰ।
ਨਹੀਂ, ਪਰ ਹੁਣ ਆਪਾਂ ਇਹ ਗਲਤੀ ਦੁਬਾਰਾ ਨਹੀਂ ਕਰ ਸਕਦੇ ਹਨਾ।
ਆਹ ਤੁਹਾਨੂੰ ਉਹਦਾ ਰਿਕਾਰਡ ਬੜਾ ਮਾੜਾ, ਉਹਦਾ ਰਿਕਾਰਡ ਬਹੁਤ ਮਾੜਾ ਹੋ ਗਿਆ, ਨੌਕਰੀ ਨਹੀਂ ਮਿਲਣੀ ਇਹਨੂੰ।
ਹੁਣ ਤੇ ਜਿੰਨਾ ਵੀ ਸਟਾਫ ਮੈਂਬਰ ਹੈ ਨਾ, ਹੁਣ ਆ ਨਾ ਉਹਨੂੰ ਮਿਲਦੀ ਹੈ ਨਹੀਂ ਮਿਲਦੀ, ਆਪਾਂ ਨੂੰ ਤੇ ਕੋਈ ਮਤਲਬ ਨਹੀਂ ਨਾ ਹੈਗਾ ਉਹਦੇ ਨਾਲ ਹੁਣ।
ਮੈਨੂੰ ਉਹਦੇ ਕਿ ਨਹੀਂ ਹੋਣ ਡਿਆ, ਮੈਨੂੰ ਕੁੜੀ ਤੇ ਤਰਸ ਆਉਣ ਡਿਆ ਵਿਚਾਰੀ ਤੇ।
ਉਹ ਕੋਈ ਗੱਲ ਨਹੀਂ, ਕੁੜੀ ਤੇ ਵੀ ਆਪਾਂ ਨੂੰ ਚਲੋ ਜਿੰਨਾ ਹੈਗਾ ਹੀ ਓਨਾ ਆਪਾਂ ਕੀਤਾ ਸੀਗਾ ਉਹਦਾ। ਹੁਣ ਇਸ ਤੋਂ ਅੱਗੇ ਆਪਾਂ ਹੋਰ ਨਹੀਂ ਕੋਈ ਕਰ ਸਕਦੇ, ਕਿਉਂਕਿ ਹੁਣ ਮੈਂ ਰਿਸਕ ਨਹੀਂ ਲੈਣਾ, ਮੈਨੂੰ ਪਤਾ ਮੈਂ ਕਿੱਡਾ ਔਖਾ ਟਾਈਮ ਕੱਢਿਆ।
ਆਹੀਂ ਤੇ ਬੜਾ ਕੁਛ ਸੋਚਿਆ ਇੱਕ,
ਮੈਮ ਯਕੀਨ ਬੜੀ ਵੱਡੀ ਗੱਲ ਹੁੰਦੀ, ਹੁਣ ਇੱਕ ਵਾਰੀ ਟੁੱਟ ਗਿਆ ਤੇ ਫਿਰ ਏਡੀ ਛੇਤੀ ਹੋ ਨਹੀਂ ਨਾ ਸਕਦਾ।
ਹੂੰ।
ਨਾਲੇ ਮੈਂ ਤਾਂ ਬੜਾ ਕੁਛ ਸੋਚਿਆ ਕੁੜੀ ਵਰਗੇ ਪੈਸੇ ਜਮ੍ਹਾਂ ਕਰਾਵਾਂਗੇ ਨਾਂ ਦੇ, ਪਰ
ਤੇ ਹੋਰ। ਆਹੋ, ਪਰ ਹੁਣ ਅਗਲੇ ਦੀ ਮਰਜ਼ੀ ਹਨਾ।
ਉਹ- ਉਹਨਾਂ ਨੂੰ ਅਕਲ ਹੀ ਨਹੀਂ ਆਈ ਤੇ।
ਹੂੰ।
ਹੂੰ। ਚਲੋ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਲਿਆਵਾਂ ਚਾਹ ਪਾਣੀ।
ਹੂੰ ਚਾਹ ਪਾਣੀ ਲਿਆ।
ਤੇ ਪਰ ਇਹ ਆ ਵੀ ਆਪਾਂ ਉਹਨੂੰ ਨੌਕਰੀ ਨਹੀਂ ਦੇਣੀ ਦੋਹਰੇ।
ਚੱਲ ਇਦਾਂ ਤੂੰ ਨਾਲ ਹੀ ਆ, ਪਹਿਲੇ ਤੂੰ ਲੈਣੇ, ਮੇਰਾ ਕਿਹੜਾ ਦਿਮਾਗ ਨਾਲ ਕੰਮ ਕਰਦਾ ਏ।
ਠੀਕ।
ਬਾਕੀ ਅਮਰਤ ਨੂੰ ਪਤਾ ਹੀ ਸਭ ਕੁਝ।
ਹਾਂਜੀ।
ਹੂੰ।